ਲੁਧਿਆਣਾ ਦੇ ਟਿੱਬਾ ਰੋਡ ਪੈਂਦੇ ਨਿੱਜੀ ਸਕੂਲ ਦੇ ਪੰਜਵੀਂ ਕਲਾਸ 'ਚ ਪੜ੍ਹਦੇ ਬੱਚੇ ਤੇ ਟੀਚਰ ਵੱਲੋਂ ਤਸ਼ੱਦਦ ਢਾਉਣ ਦਾ ਮਾਮਲਾ ਸਾਹਮਣੇ ਆਇਆ। Tuitionteacher ਨੇ ਟੈਸਟ 'ਚ ਫੇਲ ਹੋਣ ਤੇ ਲਗਾਤਾਰ ਛੁੱਟੀਆਂ ਕਰਨ ਤੇ 13 ਸਾਲਾ ਬੱਚੇ ਨੂੰ ਇਸ ਕਦਰ ਕੁੱਟਿਆ ਕਿ ਉਸ ਨੂੰ ਹਸਪਤਾਲ ਲਿਜਾਣਾ ਪਿਆ। ਬੱਚੇ ਦੇ ਦੱਸੇ ਮੁਤਾਬਕ ਉਸ ਦੇ ਮੂੰਹ ਤੇ ਕਈ ਚਪੇੜਾਂ ਤੇ ਪੁੱਠੇ ਹੱਥ ਤੇ ਡੰਡੇ ਮਾਰੇ ਗਏ ਨੇ। ਪਰਿਵਾਰਕ ਮੈਂਬਰਾਂ ਮੁਤਾਬਕ ਬੱਚਾ ਜਦ ਘਰ ਪਹੁੰਚਿਆ ਤਾਂ ਉਸ ਦਾ ਮੂੰਹ ਲਾਲ ਤੇ ਸੁੱਜਿਆ ਪਿਆ ਸੀ। ਹਾਲਾਂਕਿ ਟੀਚਰ ਆਪਣੀ ਗਲਤੀ ਮੰਨਦੀ ਹੈ, ਪਰ ਰਾਜੀਨਾਮੇ ਦੇ ਲਈ ਪਰਿਵਾਰ ਤਿਆਰ ਨਹੀਂ ਹੈ ਤੇ ਟੀਚਰ ਖਿਲਾਫ ਸਖਤ ਕਾਰਵਾਈ ਦੀ ਮੰਗ ਹੋ ਰਹੀ ਹੈ।
ਇਹ ਆਪਣਾ ਪਾਰਸ ਪਬਲਿਕ ਸਕੂਲ 'ਚ ਪੜ੍ਹਦਾ, ਟਿੱਬਾ ਰੋਡ 'ਤੇ ਚੌਂਕੀ ਕੋਲ।
ਅੱਛਾ ਜੀ।
ਅਤੇ ਇਹਨੇ ਨਾ 2 ਦਿਨ ਹੋ ਗਏ ਸੀ ਛੁੱਟੀਆਂ ਮਾਰੀ ਸੀ, ਨਾਨਕੇ ਗਿਆ ਹੋਇਆ ਸੀਗਾ ਅਤੇ ਅੱਜ ਸਵੇਰੇ ਹੀ ਆਇਆ ਸੀਗਾ।
ਅੱਛਾ ਜੀ। ਜੀ।
ਅਤੇ ਇਹ ਟਿਊਸ਼ਨ 'ਤੇ ਗਿਆ 2 ਵਜੇ ਅਤੇ ਮੈਡਮ ਨੇ ਕੁੱਟਿਆ ਕਿ ਭਾਈ ਕੀ ਕਹਿੰਦੇ ਤੂੰ ਛੁੱਟੀ ਕਿਉਂ ਕੀਤੀ?
ਜੀ।
ਇੰਨਾ ਕੁ ਬੁਰਾ ਕੁੱਟਿਆ ਹੱਦ ਨਾਲੋਂ ਜ਼ਿਆਦਾ। ਅਤੇ ਜੇ ਮੈਡਮ ਨਾਲ ਗੱਲ ਹੋਈ ਆ, ਮੈਡਮ ਕਹਿੰਦੀ ਜੀ ਪਹਿਲਾਂ ਤਾਂ ਸੋਰੀ ਕਹਿਣ ਲੱਗ ਗਈ, ਫਿਰ ਕਹਿੰਦੀ ਮੇਰਾ ਨਾ ਥੋੜ੍ਹਾ ਜਿਹਾ ਪਾਪਾ ਦੀ ਡੈਥ ਹੋਈ ਸੀਗੀ, ਮੈਂ ਡਿਪਰੈਸ਼ਰ 'ਚ ਸੀ ਤਾਂ ਮਾਰਤਾ। ਕਿ ਸੋਰੀ ਕਹਿਣ ਦਾ ਕੀ ਮਤਲਬ ਹੈ? ਜੇ ਡਿਪਰੈਸ਼ਰ 'ਚ ਚੱਲ ਗਿਆ ਬੱਚਾ, ਕੱਲ੍ਹ ਨੂੰ ਜੇ ਕੁਝ ਕਰ ਲੈਂਦਾ ਕਿਉਂ ਕੌਣ
ਨਹੀਂ, ਜੇ ਬਾਈ ਦਾ ਮੈਂ ਭਾਈ ਅਸੀਂ ਇਹ ਕਹਿੰਦੇ ਅਗਰ।
ਇੱਕ ਮਿੰਟ, ਇੱਕ ਮਿੰਟ ਭਾਈ।
ਜੇ ਕੋਈ ਜ਼ਿੰਮੇਵਾਰ ਕੌਣ ਸੀਗਾ ਜੇ ਕੁਝ ਹੋ ਜਾਂਦਾ ਕੱਲ੍ਹ ਨੂੰ ਬੱਚੇ ਨੂੰ? ਚਲੋ ਅੱਜ ਤਾਂ ਸ਼ੁਕਰ ਆ ਸਾਨੂੰ ਦੱਸਤਾ, ਜੇ ਕਿਤੋਂ ਬਾਹਰੋਂ ਬਾਹਰ ਕੁਝ ਕਰ ਲੈਂਦਾ ਜਾਂ ਕੁਝ ਵੀ ਹੋ ਜਾਂਦਾ, ਕੌਣ ਜ਼ਿੰਮੇਵਾਰ ਸੀ ਇਹਦਾ?
ਅੱਛਾ ਜੀ। ਇਸ ਤੋਂ ਪਹਿਲਾਂ ਵੀ ਕਦੀ ਬੱਚੇ ਨੂੰ ਇਦਾਂ ਮਾਰਿਆ?
ਇਹ ਤੋਂ ਪਹਿਲਾਂ ਵੀ ਕੁੱਟਿਆ, ਇਹਨੇ ਦੱਸਿਆ ਨਹੀਂ ਸਾਨੂੰ। ਅੱਜ ਕੁਝ ਜ਼ਿਆਦਾ ਕੁੱਟਿਆ ਹੋਊਗਾ, ਫਿਰ ਇਹਨੇ ਪਾਪਾ ਨੂੰ ਦੱਸਿਆ ਕਿ ਪਾਪਾ ਇੱਦਾਂ ਇੱਦਾਂ ਕਰਕੇ ਕੁੱਟਿਆ ਮੈਨੂੰ ਇਹਨਾਂ ਨੇ।
ਅੱਛਾ ਜੀ। ਅੱਛਾ ਜੀ।
ਅਤੇ ਮੈਡਮ ਨਾਲ ਗੱਲ ਹੋਈ, ਮੈਡਮ ਤਾਂ ਕੋਈ ਹੱਥ ਪੱਲਾ ਹੀ ਨਹੀਂ ਫੜਾ ਰਹੀ। ਮੈਡਮ ਤਾਂ ਸਿਰਫ ਸੋਰੀ। ਇਹ ਥੋੜ੍ਹੀ ਕੋਈ ਮਤਲਬ ਹੈ ਕਿ ਜੇ ਬੱਚੇ ਨੂੰ ਅਸੀਂ ਕੁੱਟਤਾ, ਸੋਰੀ ਕਹਿ ਕੇ ਥੋੜ੍ਹੀ ਛੁੱਟ ਸਕਦੇ ਹਾਂ ਆਪਾਂ।
ਹਾਂਜੀ।
ਇਹ ਤਾਂ ਇਹ ਹੋ ਗਿਆ ਕਿ ਅਸੀਂ ਕਿਸੇ ਦੇ ਚਪੇੜ ਮਾਰਤੀ, ਸੋਰੀ ਕਹਿ ਦਈਏ। ਕੱਲ੍ਹ ਨੂੰ ਜੇ ਕੁਝ ਕਰ ਲੈਂਦਾ ਜਾਂ ਕੁਝ ਹੋ ਜਾਂਦਾ, ਕੌਣ ਸਕੂਲ ਦਾ ਜ਼ਿੰਮੇਵਾਰ ਸੀਗਾ?
ਹਾਂਜੀ।
ਸਕੂਲ ਨੇ ਤਾਂ ਹੱਥ ਖੜ੍ਹੇ ਕਰ ਦੇਣੇ ਆਪਣੇ। ਪਹਿਲੀ ਗੱਲ ਅਸੀਂ ਤਾਂ ਹੁਣ ਇਹ ਮੈਡਮਾਂ ਨੂੰ ਪੁੱਛਣਾ ਕਿ ਇਹ ਮੈਡਮ ਦੀ ਡਿਗਰੀਆਂ ਹੈਗੀਆਂ ਜਾਂ ਨਹੀਂ, ਕਿੱਦਾਂ ਦੀਆਂ ਮੈਡਮਾਂ ਰੱਖੀਆਂ ਹੋਈਆਂ। ਅੱਜ ਕੱਲ੍ਹ ਤਾਂ ਉਹ ਲੇਖਾ ਚੱਲਿਆ ਹੋਇਆ, 10ਵੀਂ ਕਲਾਸ 'ਚ ਪੜ੍ਹਿਆ ਬੱਚਾ ਉਹਨੇ ਟੀਚਰ ਬਣਾ ਦਿਓ।
ਹਾਂਜੀ।
ਅੱਜ ਕੱਲ੍ਹ ਤਾਂ ਇਹ ਚੱਲਿਆ ਹੋਇਆ ਆ। ਅਸੀਂ ਇਹੀ ਮੈਡਮ ਨੂੰ ਪੁੱਛਣਾ ਕਿ ਕੀ ਗੱਲ ਬੱਚੇ ਨੂੰ ਮਾਰਿਆ, ਚਲੋ ਠੀਕ ਹੈ ਕੁੱਟਿਆ ਅਸੀਂ ਕਹਿੰਦੇ ਹਾਂ, ਪਰ ਇਹ ਗੱਲ ਆ ਤੁਸੀਂ ਫਾਈਨ ਪਾਓ ਸਾਨੂੰ ਕੋਈ, ਤੁਸੀਂ 1000 ਪਾ ਦਿਓ, 500 ਪਾ ਦਿਓ, 100 ਪਾ ਦਿਓ, ਸਾਨੂੰ ਕੁੱਟਣ ਦਾ ਕੀ ਮਤਲਬ ਹੈ? ਅੱਜ ਕੱਲ੍ਹ ਤਾਂ ਅਲਾਊਡ ਹੀ ਹੈ ਨਹੀਂ ਡੰਡਾ ਰੱਖਣਾ ਸਕੂਲੇ, ਬੱਚੇ ਨੂੰ ਮਾਰ ਹੀ ਨਹੀਂ ਸਕਦੇ। ਕੱਲ੍ਹ ਨੂੰ ਜੇ ਬੱਚਾ ਕੁਝ ਕਰ ਲੈਂਦਾ, ਕੌਣ ਜ਼ਿੰਮੇਵਾਰ ਸੀਗਾ ਉਹਦਾ?
ਕਿਹੜੀ ਕਲਾਸ ਪੜ੍ਹਦਾ ਬੱਚਾ?
ਪੰਜਵੀਂ ਕਲਾਸ 'ਚ ਪੜ੍ਹਦਾ ਵੀਰੇ, 13 ਸਾਲ ਦਾ ਬੱਚਾ।
ਅੱਛਾ ਜੀ। ਤੇ ਇਹਦੀ ਤੁਸੀਂ ਕੋਈ ਕੰਪਲੇਂਟ ਕੀਤੀ ਹੁਣ ਪ੍ਰਸ਼ਾਸਨ ਨੂੰ?
ਕੰਪਲੇਂਟ ਗਏ ਸੀਗੇ, ਉਹ ਕਹਿੰਦੇ MR ਕਰਵਾ ਲਓ ਪਹਿਲਾਂ ਤੁਸੀਂ, ਫਿਰ ਅਸੀਂ ਕਰਦੇ ਹਾਂ।
ਤੇ ਪ੍ਰਿੰਸੀਪਲ ਨਾਲ ਮੈਡਮ ਸਰ ਮਿਲੇ ਹੋ ਉਸ?
ਅੱਛਾ ਜੀ।
ਪ੍ਰਿੰਸੀਪਲ ਨਾਲ ਤਾਂ ਵੀਰੇ ਨੰਬਰ ਹੀ ਨਹੀਂ ਦੇ ਰਹੇ ਉਹ, ਪ੍ਰਿੰਸੀਪਲ ਨੂੰ ਤਾਂ ਮਿਲੇ ਹੀ ਨਹੀਂ ਹੈਗੇ ਨੰਬਰ। ਹੁਣੀ ਵੀ ਗੱਲ ਹੋਈ ਸੀਗੀ, ਉਹ ਕਹਿੰਦੇ
ਤੇ ਜਦੋਂ ਤੁਹਾਡੀ ਕੋਈ ਗੱਲਬਾਤ ਹੋਈ ਹੈ ਮੈਡਮ ਨਾਲ ਜਿਹਨੇ ਮਾਰਕੁੱਟ ਕੀਤੀ ਹੈ, ਉਹ ਤੁਹਾਨੂੰ ਕੀ ਕਹਿ ਰਹੀ ਸੀ?
ਉਹਨੇ ਕੀ ਕਹਿਣਾ, ਬਸ ਇਹੀ ਹੈ ਚਲੋ ਜੀ ਗਲਤੀ ਹੋ ਗਈ, ਮੇਰੇ ਪਾਪਾ ਕਰਕੇ ਸੀ, ਡਿਪਰੈਸ਼ਨ 'ਚ ਸੀ ਥੋੜ੍ਹੀ ਜਿਹੀ ਮੈਂ। ਇਹ ਥੋੜ੍ਹੀ ਮਤਲਬ ਹੈ ਜੇ ਬੱਚੇ ਨੂੰ ਕੁੱਟਤਾ ਸੀ ਡਿਪਰੈਸ਼ਨ 'ਚ, ਚਲੋ ਇਹ ਥੋੜ੍ਹੀ ਮਤਲਬ ਹੈ ਕੱਲ੍ਹ ਨੂੰ ਅਸੀਂ ਕਿਸੇ ਨੂੰ ਕੁੱਟ ਦਈਏ, ਅਸੀਂ ਕਹਿ ਦਾਂਗੇ ਸਾਡਾ ਦਿਮਾਗ ਖਰਾਬ ਸੀ ਜੀ ਅਸੀਂ ਕੁੱਟਤਾ। ਇਹ ਤਾਂ ਕੋਈ ਮਤਲਬ ਨਹੀਂ ਨਾ ਬਣਦਾ ਇਹ।
ਇਸ ਤੋਂ ਪਹਿਲਾਂ ਵੀ ਕਦੀ ਕੋਈ ਵਿਵਾਦ ਆਇਆ ਇੱਦਾਂ ਦਾ ਵੀ ਬੱਚਿਆਂ ਨੂੰ ਕੁੱਟਮਾਰ ਕੀਤੀ ਹੋਵੇ ਪੇਰੈਂਟਸ ਨੇ ਵਿਰੋਧ ਕੀਤਾ ਹੋਵੇ?
ਕੁੱਟਮਾਰ ਤਾਂ ਚਲੋ ਹੁੰਦੀ ਰਹਿੰਦੀ ਸੀ ਮਾੜੀ ਮੋਟੀ, ਦੱਸਦਾ ਨਹੀਂ ਸੀ, ਜਦ ਅੱਜ ਜ਼ਿਆਦਾ ਦੱਸਿਆ ਇਹਨੇ ਜਾਂ ਕੁੱਟਿਆ। ਹੋਰ ਇੱਕ ਗੱਲ, ਹੁਣ ਆਪਾਂ ਪੰਜਾਬ 'ਚ ਰਹਿੰਦੇ, ਪੰਜਾਬੀ ਤਾਂ ਅਲਾਊਡ ਹੈ, ਉਹ ਪੰਜਾਬੀ ਨਹੀਂ ਬੋਲਣ ਦਿੰਦੇ ਸਕੂਲੇ, ਰਾਮ ਰਾਮ ਨਹੀਂ ਬੋਲਣ ਦਿੰਦੇ, ਕਹਿੰਦੇ ਗੁੱਡ ਮਾਰਨਿੰਗ ਬੋਲੋ ਜੀ।
ਹਾਂਜੀ।
ਇਹ ਕੀ ਮਤਲਬ ਹੈ?
ਅੱਛਾ ਜੀ।
ਜੇ ਪੰਜਾਬ 'ਚ ਰਹਿੰਦੇ ਪੰਜਾਬੀ ਨਹੀਂ ਬੋਲਾਂਗੇ, ਹੋਰ ਕੀ ਕਰਾਂਗੇ?
ਹੂੰ।
ਇਹ ਥੋੜ੍ਹੀ ਹੁਣ ਹਿੰਦੀ ਬੋਲਾਂਗੇ ਅਸੀਂ, ਪੰਜਾਬੀ ਹੈ ਸਾਡੀ। ਬੋਲ ਨਹੀਂ ਦਿੰਦੇ, ਬੋਲਣ ਨਹੀਂ ਦਿੰਦੇ, ਰਾਮ ਰਾਮ ਤੱਕ ਨਹੀਂ ਕਹਿਣ ਦਿੰਦੇ ਉਹ ਸਕੂਲੇ। ਇਹ ਥੋੜ੍ਹੀ ਕੋਈ ਮਤਲਬ ਹੈ। ਉਹ ਇਹੀ ਚੀਜ਼ ਕਹਿੰਦੇ ਕਿ ਤੁਸੀਂ ਬੱਚੇ ਨੂੰ ਚਲੋ ਠੀਕ ਆ, ਅਸੀਂ ਕਹਿੰਦੇ ਪੰਜਾਬੀ ਨਹੀਂ ਬੋਲਣਾ, ਪਰ ਬੱਚੇ ਨੂੰ ਕੁੱਟਣ ਦਾ ਕੀ ਮਤਲਬ ਹੈ? ਜੇ ਛੁੱਟੀ ਕਰ ਲਈ ਬੱਚੇ ਨੇ, ਕੋਈ ਗੁਨਾਹ ਕਰਤਾ? ਜੇ ਛੁੱਟੀ ਕੀਤੀ ਉਹਦੀ ਪੜ੍ਹਾਈ ਖਰਾਬ ਹੁੰਦੀ ਹੈ, ਠੀਕ ਹੈ, ਜੇ ਕੱਲ੍ਹ ਨੂੰ ਫੇਲ ਹੁੰਦਾ ਉਹ ਹੋਊਗਾ। ਤੁਸੀਂ ਤੁਹਾਡਾ ਹੱਕ ਕਿਹਨੇ ਦਿੱਤਾ ਤੁਹਾਨੂੰ ਕੁੱਟਣ ਦਾ? ਅੱਜ ਤੱਕ ਕਾਨੂੰਨ 'ਚ ਵੀ ਲਿਖਿਆ ਬੱਚੇ ਨੂੰ ਆਪਾਂ ਟੱਚ ਨਹੀਂ ਕਰ ਸਕਦੇ, ਸਮਝਾ ਸਕਦੇ, ਉਹਦੇ ਪੇਰੈਂਟਸ ਨੂੰ ਦੱਸ ਸਕਦੇ ਹਾਂ। ਤੁਸੀਂ ਸਾਨੂੰ ਫੋਨ ਕਰਦੇ ਕਿ ਬੱਚਾ ਭਾਈ ਛੁੱਟੀਆਂ ਕਰ ਰਿਹਾ, ਇੱਦਾਂ ਕੀ ਮਤਲਬ, ਤੁਹਾਨੂੰ ਕੁੱਟਣ ਦਾ ਕੀ ਹੱਕ ਹੈ? ਅਸੀਂ ਹੱਕ ਤਾਂ ਨਹੀਂ ਦਿੱਤਾ ਕੁੱਟਣ ਦਾ, ਜਾਂ ਸਰਕਾਰ ਨੇ ਹੱਕ ਦਿੱਤਾ ਹੋਇਆ ਕੁੱਟਣ, ਬੱਚੇ ਨੂੰ ਕੁੱਟੋ ਜੀ ਛੁੱਟੀ ਕੀਤੀ ਹੈ। ਇਹੀ ਕਰ
ਜਦੋਂ ਬੱਚਾ ਸਕੂਲ ਤੋਂ ਆਇਆ, ਉਹਦੀ ਹਾਲਤ ਕਿੱਦਾਂ ਦੀ ਸੀਗੀ ਜਦੋਂ ਤੁਹਾਨੂੰ ਤੁਸੀਂ ਦੇਖਿਆ?
ਵੀਰੇ ਬਹੁਤ ਬੁਰਾ ਹਾਲ ਸੀ, ਮੇਰੇ ਕੋਲ ਫੋਟੋ ਖਿੱਚੀ ਪਈ ਹੈ, ਮੈਂ ਤੁਹਾਨੂੰ ਦਿਖਾ ਦੂੰਗਾ।
ਅੱਛਾ ਜੀ।
ਮੂੰਹ ਲਾਲ ਹੋਇਆ ਪਿਆ ਸੀਗਾ ਇਹਦਾ, ਤੁਸੀਂ ਹਜੇ ਵੀ ਦੇਖ ਲਿਓ ਭਾਵੇਂ ਦੀ ਮੂੰਹ ਦਾ ਬੁਰਾ ਹਾਲ ਹੈ।
ਅੱਛਾ ਜੀ। ਹੁਣ ਕਿਸ ਤਰ੍ਹਾਂ ਦੀ ਤੁਸੀਂ ਮੰਗ ਚਾਹੁੰਦੇ ਹੋ ਪ੍ਰਸ਼ਾਸਨ ਤੋਂ ਵੀ ਕਾਰਵਾਈ ਹੋਣੀ ਚਾਹੀਦੀ?
ਮੰਗ ਇਹੀ ਚਾਹੁੰਦੇ ਕਿ ਦੇਖੋ ਸਕੂਲ ਦੀ ਤਾਂ ਆਪਾਂ ਕਾਰਵਾਈ ਮੈਡਮ 'ਤੇ ਕਰਾਂਗੇ ਹੀ ਕਰਾਂਗੇ, ਪਿੱਛੇ ਹਟਣ ਵਾਲੇ ਨਹੀਂ ਹੈਗੇ।
ਹਾਂਜੀ।
ਬਾਕੀ ਰਹੀ ਗੱਲ ਹੁਣ ਜਿੱਦਾਂ ਇਹ ਕਹਿੰਦੇ ਪੰਜਾਬੀ ਨਹੀਂ ਬੋਲਣ ਦੇਣੇ, ਮੈਨੂੰ ਅੱਜ ਹੀ ਦੱਸਿਆ ਕਿ ਪੰਜਾਬੀ ਵੀ ਨਹੀਂ ਵੀਰੇ ਬੋਲਣ ਦਿੰਦੇ। ਮੈਂ ਉੱਤੇ ਵੀ ਐਕਸ਼ਨ ਲਵਾਂਗਾ ਕਿ ਪੰਜਾਬੀ ਕਿਉਂ ਨਹੀਂ ਬੋਲਣ ਦਿੰਦੇ, ਉੱਤੇ ਪੂਰਾ ਐਕਸ਼ਨ ਲਵਾਂਗਾ ਮੈਂ।
ਠੀਕ ਹੈ ਭਾਈ।
ठीक है।
बेटा, क्या नाम है आपका?
अमन चड्ढा।
बेटा, क्या हुआ था आज स्कूल आपके साथ?
सर, टेस्ट हुआ था, इसे करके मार पड़ी।
अच्छा।
और डंडे भी पड़े उल्टे हाथ पे।
अच्छा, तो क्या आपकी आंखें भी सूजी हुई थी? इतना मारा मैडम ने?
यस सर, मैं मेरे साथ बहुत मारा था सर।
इससे पहले भी मारते हैं आपको?
हाँ जी।
तो आज इतनी मतलब ज़्यादा मार हो गई भी आपको आज यहाँ पर आना पड़ा?
हाँ सर।
अच्छा।
ਸਰ, ਉਹ ਮਾਰਦੇ ਮਾਰਦੇ ਕਹਿ ਰਹੇ ਸੀ ਕਿ ਨਾ ਕਿ ਮੈਨੂੰ ਕਰਨ ਦਾ ਉਹ ਕਰਨ ਤੇ ਮਜਬੂਰ ਨਾ ਕਰ। ਮੈਂ ਕਿਹਾ, ਮੈਡਮ, ਕੋਈ ਕਰਨ ਤੇ ਮਜਬੂਰ ਨਹੀਂ ਕਰ ਰਿਹਾ।
आप कौन सी क्लास में पढ़ते हो?
अच्छा।
ਹਾਂਜੀ, ਮੈਂ ਫਿਫਥ ਕਲਾਸ।
अच्छा, क्या नाम है मैडम का जिसने आपको मारा है?
ਮੋਨਿਕਾ।
अच्छा, मारने का कोई कारण होगा आपका, क्यों क्यों मारा मैडम ने?
ਸਰ, ਮੈਂ ਮੈਥ ਦੇ ਟੈਸਟ 'ਚ ਨਾ ਗਿਆ ਨਹੀਂ ਸੀ, ਇਸੇ ਕਰਕੇ ਮੇਰੇ ਥੋੜ੍ਹੇ ਨੰਬਰ ਘੱਟ ਆ ਗਏ ਤੇ ਮੈਡਮ ਨੇ ਡੰਡੇ ਨਾਲ ਮਾਰੇ।
ਅੱਛਾ। ਤੇ ਇਸ ਤੋਂ ਪਹਿਲਾਂ ਵੀ ਤੁਹਾਨੂੰ ਕੁਝ ਮੈਡਮ ਬੋਲਦੇ ਸੀ ਇਸ ਤਰ੍ਹਾਂ ਕੋਈ ਪੰਜਾਬੀ ਭਾਸ਼ਾ ਨੂੰ ਲੈ ਕੇ ਜਾਂ ਕੁਛ ਇਸ ਤਰ੍ਹਾਂ ਦਾ?
ਹਾਂਜੀ।
ਕੀ ਕਹਿੰਦੇ ਸੀ ਉਦੋਂ ਤੁਹਾਨੂੰ?
ਕਹਿੰਦੇ ਸੀ ਪੰਜਾਬੀ ਸਕੂਲ 'ਚ ਬਿਲਕੁਲ ਅਲਾਊਡ ਨਹੀਂ, ਜਾਂ ਤਾਂ ਇੰਗਲਿਸ਼ ਬੋਲੋ ਜਾਂ ਤਾਂ ਹਿੰਦੀ ਬੋਲੋ।
ਕੀ ਕਹਿੰਦੇ ਸੀ? ਅੱਛਾ, ਕਿਹੜੀ ਮੈਡਮ ਕਹਿੰਦੀ ਸੀ ਇਹ ਗੱਲ?
ਮੋਨਿਕਾ ਮੈਡਮ।
ਮੋਨਿਕਾ ਮੈਡਮ, ਠੀਕ।